ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੱਜ ਅਸੀਂ ਸਾਰੇ ਬੀਬੀ ਬਲਜੀਤ ਕੌਰ ਜੀ ਤਿਨਾਂ ਦੀ ਸਾਲਾਨਾ ਯਾਦ ਵਿੱਚ ਜੁੜ ਬੈਠੇ ਹਾਂ। ਸੇਵਕ ਪਰਿਵਾਰ ਤਿਨਾਂ ਦੇ ਪਤੀ ਦੇਵ ਜੀ ਸਰਦਾਰ ਜਸਵੀਰ ਸਿੰਘ ਜੀ ਸਰਨਾ, ਉਹਨਾਂ ਵੱਲੋਂ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ ਗਏ ਸਨ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨ ਸਮਾਪਤੀ ਉਪਰੰਤ ਤਕਰੀਬਨ 1 ਘੰਟਾ ਆਪ ਜੀ ਨੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਤਿਨਾਂ ਦੇ ਜਥੇ ਤੋਂ ਰੱਬੀ ਬਾਣੀ ਦੇ ਵੈਰਾਗਮਈ ਕੀਰਤਨ ਸਰਵਣ ਕੀਤੇ ਹਨ। 15 ਕੁ ਮਿੰਟ ਆਪ ਜੀ ਦੇ ਲੈਣੇ ਨੇ। 12:15 ਵਜੇ ਤੱਕ ਵਿਚਾਰ ਕਰਕੇ ਉਪਰੰਤ ਆਨੰਦ ਸਾਹਿਬ ਅਰਦਾਸ ਹੋਵੇਗੀ। ਗੁਰੂ ਕਾ ਲੰਗਰ ਸਾਰੀ ਸੰਗਤ ਵਾਸਤੇ ਤਿਆਰ ਹੈ। ਆਪ ਸਾਰਿਆਂ ਨੇ ਗੁਰੂ ਕਾ ਲੰਗਰ ਛਕਣ ਉਪਰੰਤ ਜਾਣਾ ਹੈ। ਉਸ ਵਿਛੜੀ ਰੂਹ ਦੀ ਯਾਦ ਵਿੱਚ ਆਪਾਂ ਅਰਦਾਸ ਕਰਨੀ ਹੈ। ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਹਿ ਸੁਮੀ। ਉਹਨਾਂ ਨੂੰ ਸਤਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਸਰਣਾ ਸਾਹਿਬ ਉਹਨਾਂ ਦੇ ਬੱਚਿਆਂ ਨੂੰ ਸਤਿਗੁਰੂ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਿਸ਼ ਕਰਨ। ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਂਦਿਆਂ ਬੀਬੀ ਬਲਜੀਤ ਕੌਰ ਜੀ ਦੇ ਨਾਲ ਆਪਣੇ ਆਪਣੇ ਸਨੇਹ ਨੂੰ, ਪਿਆਰ ਨੂੰ ਪ੍ਰਗਟ ਕਰਦਿਆਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੋਗ ਲਈ ਲੰਗਰ ਲੈ ਕੇ ਆਓ, ਭੋਗ ਵਾਸਤੇ ਲੰਗਰ। ਰਾਗ ਸੋਰਠ ਦੇ ਅੰਦਰ ਆਪਾਂ ਪੰਜਵੇਂ ਪਾਤਸ਼ਾਹ ਦਾ ਇੱਕ ਪਾਵਨ ਸ਼ਬਦ ਲਿਆ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 609 ਤੇ ਸੁਭਾਇਮਾਨ ਹੈ। ਇੰਨੇ ਕੁ ਸਮੇਂ ਦੇ ਵਿੱਚ ਆਪਾਂ ਇਹਦੇ ਅੱਖਰੀ ਅਰਥ ਕਰਾਂਗੇ ਕਿ ਜਦੋਂ ਤੋਂ ਅਸੀਂ ਸੰਸਾਰ 'ਚ ਆਏ, ਸਾਡਾ ਨਾਤਾ ਉਸ ਪਰਮੇਸ਼ਰ ਦੇ ਨਾਲ ਜੁੜਨ ਦੀ ਬਜਾਏ ਪਰਮੇਸ਼ਰ ਦੇ ਨਾਲ ਸਾਡੀ ਦੂਰੀ ਵੱਧਦੀ ਗਈ। ਇਹਨੂੰ ਤੀਜੇ ਪਾਤਸ਼ਾਹ ਨੇ ਬਿਆਨ ਕੀਤਾ ਹੈ ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾ। ਵੀਰ ਜੀ, ਫੋਨ ਬਾਹਰ ਕਰ ਲਓ ਕਿਰਪਾ ਕਰਕੇ। ਭਾਈ ਸਾਹਿਬ, ਫੋਨ ਬਾਹਰ ਲੈ ਜਾਓ, ਇੱਥੇ ਆਵਾਜ਼ ਕਥਾ ਦੇ ਵਿੱਚ ਨਹੀਂ ਫੋਨ ਹੁੰਦਾ।
ਰੇ ਨਰ ਕਾਹੇ ਪਪੂਰੋ ਦੇਹੀ, ਸ਼ਬਦ ਦਾ ਕੇਂਦਰੀ ਭਾਵ ਹੈ ਜੀ ਕਿ ਐ ਮਨੁੱਖ, ਤੂੰ ਸਿਰਫ ਇਸ ਸਰੀਰ ਨੂੰ ਕਿਉਂ ਲਾਡਾਂ ਨਾਲ ਪਾਲਣਾ ਹੈ? ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਤੂੰ ਸਿਰਫ ਸਰੀਰ ਨਾਲ ਸੰਬੰਧਿਤ ਆਪਣੇ ਜੀਵਨ ਦੇ ਵਿੱਚ ਕਰਮ ਕਰਨਾ ਹੈ, ਜਿਹਦੇ ਨਾਲ ਸਰੀਰ ਨੂੰ ਸੁੱਖ ਮਿਲਣਾ, ਆਤਮਾ ਵਾਸਤੇ ਕੁਝ ਵੀ ਨਹੀਂ ਕੀਤਾ ਤੂੰ। ਜਦੋਂ ਤੋਂ ਜਨਮ ਲਿਆ, ਆਪਣੇ ਜਨਮ ਤੋਂ ਲੈ ਕੇ ਅੰਤ ਤੱਕ ਸਿਰਫ ਸਰੀਰ ਦੇ ਸੁੱਖਾਂ ਵਾਸਤੇ ਅਸੀਂ ਯਤਨ ਕੀਤੇ ਤੇ ਸਾਡੇ ਕੀਤੇ ਹੋਏ ਯਤਨ ਇੰਨੇ ਘਾਤਕ ਹੋਏ ਕਿ ਉਹਨਾਂ ਸੁੱਖਾਂ ਦੇ ਵਿੱਚੋਂ ਸਾਡੀ ਮੌਤ ਨੇ ਜਨਮ ਲਿਆ। ਇਹ ਬਿਜਲੀ ਸਾਡਾ ਸੁੱਖ ਹੈ ਜੀ, 2 ਮਿੰਟ ਚਲੀ ਜਾਏ ਸਾਡਾ ਜੀਵਨ ਅਸੰਭਵ ਹੈ। ਇਹਨੂੰ ਕਿਤੇ ਹੱਥ ਲੱਗਦਾ ਹੈ ਭੁੱਲ ਭੁਲੇਖੇ, ਉਸੇ ਸਮੇਂ ਮੌਤ ਹੈ। ਸਾਡਾ ਪੈਦਾ ਕੀਤਾ ਸੁੱਖ ਹੈ। ਸਤਿਗੁਰਾਂ ਆਖਿਆ ਤੂੰ ਯਤਨ ਹੀ ਇਹ ਕੀਤੇ ਨੇ, ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਣ ਰੇ ਮਨਾ, ਹਰ ਭਾਵੈ ਸੋ ਹੋਏ। ਹੁਣ ਆਤਮਾ ਦੇ ਸੁੱਖਾਂ ਲਈ ਯਤਨ ਕਿਵੇਂ ਕਰੀਏ? ਇੱਥੇ ਸਤਿਗੁਰ ਆਖਿਆ ਤੂੰ ਲਾਡ ਨਾਲ ਪਾਲਣਾ ਹੈ। ਰੇ ਨਰ ਕਾਹੇ ਪਪੂਰੋ ਦੇਹੀ ਪਲੋਸਣਾ, ਇਹ ਆਪਣੇ ਸਰੀਰ ਨੂੰ ਲਾਡਾਂ ਨਾਲ ਪਾਲੀ ਜਾਂਦਾ। ਇੰਨਾ ਨਾਜ਼ੁਕ ਸਰੀਰ ਹੋ ਗਿਆ ਵੀ ਸਿਰ ਪੀੜ ਹੋਇਆ ਆਪਾਂ ਤੇ ਉੱਠ ਹੀ ਨਹੀਂ ਸਕੇ। ਮਾੜੀ ਜਿਹੀ ਚੋਟ ਲੱਗੀ, ਆਪਾਂ ਘਰ ਦਾ ਸਾਰਾ ਕੰਮ ਛੱਡ ਦਿੱਤਾ। ਥੋੜ੍ਹਾ ਜਿਹਾ ਦੁੱਖ ਲੱਗਿਆ ਨੇ ਟਾਕਰਾ ਕੀਤਾ ਹੀ ਨਹੀਂ। ਕਿਉਂ ਨਹੀਂ ਕੀਤਾ ਜੀ? ਅਸੀਂ ਉਹਨਾਂ ਆਪਣੇ ਸਿੱਖਾਂ ਦਾ, ਆਪਣੇ ਗੁਰੂਆਂ ਦਾ ਇਤਿਹਾਸ ਚੇਤੇ ਨਹੀਂ ਕੀਤਾ। ਸਾਡਾ ਸਿਰ ਪੀੜ ਹੋਇਆ, ਆਪਾਂ ਨਿਤਨੇਮ ਛੱਡਿਆ, ਉਹ ਤੇ ਆਰੇ ਨਾਲ ਦੋ ਫੱਟ ਹੋ ਕੇ ਦੋ ਜਪਜੀ ਸਾਹਿਬ ਦੀ ਆਵਾਜ਼ ਆਉਂਦੀ, ਸਾਨੂੰ ਸਿਖਾਉਂਦੇ ਸੁਣੋ ਕਿ ਇੰਨਾ ਕੁਝ ਹੋ ਜੇ ਨਿਤਨੇਮ ਨਹੀਂ ਛੱਡਣਾ, ਤਾਂ ਤੇਰਾ ਗੁਰੂ ਨਾਲ ਪ੍ਰੇਮ ਬਣੇਗਾ। ਆਪਾਂ ਆਖਿਆ ਆਪਾਂ ਗੁਰੂ ਤੋਂ ਪ੍ਰੇਮ ਕਰਕੇ ਲੈਣਾ ਕੀ, ਬਸ ਭੇਟਾ ਦੇ ਦਿਓ, ਬਾਣੀ ਦਾ ਪਾਠ ਕਰਾ ਦਿਓ ਤੇ ਸਤਿਗੁਰਾਂ ਨੂੰ ਕਹਿ ਦਿਓ, ਮੇਰੇ ਵਰਗੇ ਨੇ ਅਰਦਾਸ ਕਰ ਦੇਣੀ ਵੀ ਮਹਾਰਾਜ ਵਿੱਚ ਖਲੋ ਜਾ, ਇਹਨਾਂ ਦਾ ਕੰਮ ਕਰ ਦੇ ਬਸ। ਬਾਣੀ ਕੀ ਹੈ, ਗੁਰੂ ਨੇ ਸਾਨੂੰ ਕੀ ਸਮਝਾਇਆ ਹੈ, ਇਹਦੇ ਨਾਲ ਸਾਡੀ ਕੋਈ ਲੈਣ ਦੇਣ ਹੀ ਨਹੀਂ ਰਿਹਾ। ਸਤਿਗੁਰ ਆਖਿਆ ਕੇਵਲ ਤੇ ਕੇਵਲ ਸਰੀਰ ਦੀ ਪਾਲਣਾ ਤੱਕ ਆਪਣੇ ਜੀਵਨ ਨੂੰ ਸੰਬੰਧਿਤ ਨਾ ਰੱਖ। ਭਗਤ ਸਾਹਿਬ ਕਹਿੰਦੇ ਨੇ ਮੈਂ ਉਹ ਸੁੱਖ ਨਹੀਂ ਮੰਗਦਾ ਜਿਹੜਾ ਸੁੱਖ ਤੁਸੀਂ ਸੰਸਾਰੀ ਮੰਗੋਗੇ, ਉਹਦੇ ਵਿੱਚੋਂ ਬੜੇ ਵੱਡੇ ਦੁੱਖਾਂ ਦੀ ਪੈਦਾਇਸ਼ ਹੋਵੇਗੀ। ਜਿਹੜਾ ਕਰਮ ਤੁਸੀਂ ਧਨ ਕਮਾਉਣ ਲਈ ਕਰੋਗੇ, ਜੇ ਜਿੰਨਾ ਵੱਡਾ ਵਾਧੇ ਲਈ ਕਰ ਰਹੇ ਹੋ, ਕਿਤੇ ਘਾਟਾ ਪਿਆ ਤੇ ਓਨਾ ਵੱਡਾ ਘਾਟਾ ਸਹਿਣ ਕਰਨ ਦੀ ਸਮਰੱਥਾ ਹੋਣੀ ਚਾਹੀਦੀ। ਜਿੰਨਾ ਵੱਡਾ ਕਾਰੋਬਾਰੀ ਹੋਵੇਗਾ, ਜਿਸ ਦਿਨ ਕਿਤੇ ਉਹਦੇ ਜੀਵਨ 'ਚ ਘਾਟਾ ਪੈਂਦਾ ਤੇ ਉਹ ਘਾਟਾ ਵੀ ਓਨਾ ਵੱਡਾ ਹੀ ਹੁੰਦਾ, ਛੋਟਾ ਨਹੀਂ ਹੁੰਦਾ। ਫਿਰ ਉਹਨੂੰ ਸਹਿਣ ਦੀ ਸਮਰੱਥਾ ਨਾ ਹੋਣ ਕਰਕੇ ਹਾਰਟ ਅਟੈਕ ਹੁੰਦਾ ਤੇ ਮੌਤ ਹੋ ਜਾਂਦੀ ਹੈ।
ਅਸੀਂ ਆਪਣੇ ਜੀਵਨ ਦੇ ਵਿੱਚ ਗਰਮੀ ਨੂੰ ਠੰਡ ਵਿੱਚ ਤਬਦੀਲ ਕੀਤਾ ਜੀ। ਸਾਰੀਆਂ ਗੱਡੀਆਂ 'ਚ ਏਸੀ ਨੇ, ਘਰਾਂ ਵਿੱਚ ਏਸੀ ਨੇ, ਇਹਨਾਂ ਤੋਂ ਬਿਨਾਂ ਸਾਡਾ ਬਚਾਅ ਨਹੀਂ। ਪਰ ਉਹੀ ਗੱਡੀਆਂ ਕਈ ਵਾਰੀ ਪਰਿਵਾਰ ਸਾਰੇ ਦੀ ਮੌਤ ਦਾ ਕਾਰਨ ਬਣ ਜਾਂਦੀਆਂ ਨੇ। ਏਸੀ ਕਿਉਂ ਲਵਾਇਆ? ਵੀ ਸਰੀਰ ਨੂੰ ਸੁੱਖ ਮਿਲਣ। ਸਤਿਗੁਰਾਂ ਆਖਿਆ ਆਤਮਾ ਦੀ ਸੁੱਖ ਲਈ ਤੇ ਪਰਮਾਤਮਾ ਦਾ ਨਾਮ ਸੀ, ਉਹ ਤੇ ਤੂੰ ਜਪਿਆ ਹੀ ਨਹੀਂ। ਕਿਉਂ ਨਹੀਂ ਜਪਿਆ ਜੀ? ਸਾਹਿਬ ਕਹਿੰਦੇ ਨੇ ਭੁੱਖ ਹੀ ਨਹੀਂ ਲੱਗੀ ਇਹਨੂੰ। ਭੁੱਖ ਨਾ ਨਾ ਲੱਗੀ ਹੋਵੇ, ਪ੍ਰਾਹੁਣਾ ਘਰ ਆ ਜਾਏ, ਆਪਾਂ ਪ੍ਰਸ਼ਾਦਾ ਛਕਦੇ ਹੋਈਏ ਤੇ ਉਹਨੂੰ ਆਖੀਏ ਵੀ ਇੱਕ ਖਾ ਲੈ, ਉਹ ਆਖੇਗਾ ਨਹੀਂ ਮੈਨੂੰ ਭੁੱਖ ਨਹੀਂ। ਆਪਾਂ ਜ਼ੋਰ ਦਈਏ ਵੀ ਤੂੰ ਇਹ ਇੱਕ ਅੱਧਾ ਤੇ ਖਾ ਹੀ ਸਕਣਾ, ਵੀ ਬੜਾ ਸਵਾਦ ਬਣਾਇਆ, ਪਰ ਖਾਣ ਤੋਂ ਬਾਅਦ ਉਹਨੇ ਦੱਸਿਆ ਹੀ ਨਹੀਂ ਵੀ ਸਵਾਦ ਬਣਿਆ ਕਿ ਨਹੀਂ। ਆਪਾਂ ਆਖਿਆ ਵੀ ਤੂੰ ਤਾਂ ਦੱਸਿਆ ਨਹੀਂ, ਅਸੀਂ ਤਾਂ ਸਾਰਾ ਜ਼ੋਰ ਲਾ ਦਿੱਤਾ, ਸਬਜ਼ੀ ਬੜੀ ਸਵਾਦ ਬਣਾਈ ਸੀ ਜਾਂ ਪਰੌਂਠੇ ਬਣਾਏ ਨੇ ਬੜੇ ਸਵਾਦ ਸਨ। ਉਹ ਕਹਿੰਦਾ ਪਤਾ ਹੀ ਨਹੀਂ ਲੱਗਾ, ਭੁੱਖ ਹੀ ਨਹੀਂ ਸੀ ਲੱਗੀ। ਕੋਈ ਭੁੱਖਾ ਆ ਜਾਏ ਤੇ ਰਾਤ ਦੇ ਪ੍ਰਸ਼ਾਦੇ ਚਾਰ ਦੇ ਕੇ ਉਹਨੂੰ ਨਾਲ ਅਚਾਰ ਦੇ ਦਿਓ, ਸਬਜ਼ੀ ਰਾਤ ਦੀ ਦੇ ਦਿਓ, ਖਾ ਕੇ ਆਖੇਗਾ ਬੜਾ ਆਨੰਦ ਆ ਗਿਆ, ਕਿਉਂਕਿ ਭੁੱਖ ਲੱਗੀ ਹੋਈ ਸੀ। ਸਾਨੂੰ ਭੁੱਖ ਨਹੀਂ ਲੱਗੀ, ਕਾਰਨ ਅਸੀਂ ਇਹਦੀ ਲੋੜ ਹੀ ਨਹੀਂ ਸਮਝੀ। ਆਪਾਂ ਗੁਰੂ ਘਰਾਂ ਨੂੰ ਵੀ ਇਸ ਤਰ੍ਹਾਂ ਬਣਾ ਲਿਆ ਵੀ ਆਪਾਂ ਪਿਕਨਿਕ ਦੇ ਤੌਰ 'ਤੇ ਜਾਂਦੇ ਹਾਂ ਗੁਰੂ ਘਰਾਂ 'ਚ ਮੱਥਾ ਟੇਕਣ। ਵਿਹਲੇ ਹੋਏ ਚਲੋ ਵੀ ਮੱਥਾ ਟੇਕ ਕੇ ਆਈਏ, ਦੁਖਨਿਵਾਰਨ ਜਾਣਾ ਇੱਥੇ ਪਟਿਆਲੇ 'ਚ ਬਹੁਤਾਤ ਵਿੱਚ ਸੰਗਤਾਂ ਜਾਂਦੀਆਂ ਨੇ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ ਨੇ ਉੱਥੇ। ਕਿਤੇ ਸਿੱਖ ਗੁਰੂ ਘਰ ਗੁਰੂ ਨੂੰ ਮੰਗਣ ਵਾਸਤੇ ਮੱਥਾ ਟੇਕੇ। ਜਾਈਏ ਅਸੀਂ ਗੁਰੂ ਘਰ ਤੇ ਗੁਰੂ ਘਰ ਜਾ ਕੇ ਗੁਰੂ ਨੂੰ ਮੰਗੀਏ ਵੀ ਤੂੰ ਆ ਜਾ ਮੇਰੇ ਘਰ, ਦਾਤਾ ਮੇਰੇ ਘਰ ਵਿੱਚ ਮੇਰੇ ਪਰਿਵਾਰ ਵਿੱਚ ਨਾਮ ਨਹੀਂ ਰਿਹਾ, ਮੇਰੇ ਪਰਿਵਾਰ 'ਚ ਸਿਮਰਨ ਨਹੀਂ ਰਿਹਾ। ਤੇ ਬਹੁਤਿਆਂ ਨੇ ਡਰਾ ਦਿੱਤਾ ਵੀ ਇਹ ਸਿਰਫ ਅੰਮ੍ਰਿਤਧਾਰੀਆਂ ਦਾ ਕਰਮ ਹੈ, ਇਹ ਜਪ ਸਕਦੇ ਨੇ। ਸਤਿਗੁਰਾਂ ਦੀ ਬਾਣੀ ਭੁੱਲ ਗਏ ਅਸੀਂ। ਸਤਿਗੁਰਾਂ ਆਖਿਆ ਸੀ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਣਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਤਰੈ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਸਮੁੱਚੇ ਵਰਨਾਂ ਦੇ ਲੋਕ, ਵੇਖੋ ਇਹ ਸਾਡਾ ਅਕੀਦਾ ਹੈ, ਸਾਡਾ ਧਰਮ ਹੈ, ਸਾਡੇ ਧਰਮ ਦੇ ਅਸੂਲ ਨੇ। ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਉਹਦੇ ਵਾਸਤੇ ਇੱਕ ਮਰਿਆਦਾ ਹੈ ਵੀ ਤੂੰ ਇਸ ਤਰ੍ਹਾਂ ਆਪਣੇ ਗੁਰੂ ਕੋਲ ਆਉਣਾ ਹੈ। ਬਾਣੀ 'ਤੇ ਕੋਈ ਵੀ ਪੜ੍ਹ ਸਕਦਾ, ਨਾਮ 'ਤੇ ਕੋਈ ਵੀ ਜਪ ਸਕਦਾ, ਸੇਵਾ ਕੋਈ ਵੀ ਕਰ ਸਕਦਾ, ਸਿਮਰਨ ਕੋਈ ਵੀ ਕਰ ਸਕਦਾ। ਪਰ ਅਸੀਂ ਇਹੋ ਜਿਹੀਆਂ ਨੋਕਾਂ ਝੋਕਾਂ ਕਰਕੇ ਜਿਹੜੇ ਪੰਜ ਕਕਾਰਾਂ ਤੋਂ ਬਿਨਾਂ ਸਨ ਉਹਨਾਂ ਨੂੰ ਇੰਨਾ ਦੂਰ ਕਰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ ਉਹਨਾਂ ਨੂੰ ਹੁਣ ਨੇੜੇ ਲਿਆਉਣਾ ਬੜਾ ਔਖਾ ਹੈ। ਉਹਨਾਂ ਨੇ ਫਿਰ ਆਪਣੇ ਆਪਣੇ ਗੁਰਧਾਮ ਉਸਾਰਨੇ ਸ਼ੁਰੂ ਕਰ ਦਿੱਤੇ। ਸਰੀਰ ਦੀ ਚੌਧਰ ਵਾਸਤੇ ਆਪਣੀਆਂ ਆਪਣੀਆਂ ਜਾਤਾਂ ਬਰਾਦਰੀਆਂ ਉਹਨਾਂ ਦੇ ਨਾਂ 'ਤੇ ਗੁਰਧਾਮ ਉਸਰੇ। ਇਹ ਸਾਰੇ ਵਿਖੇੜੇ ਸਰੀਰ ਕਰਕੇ ਸੀ। ਸਤਿਗੁਰਾਂ ਆਖਿਆ ਇਹਨੂੰ ਪਾਲਣਾ ਛੱਡ, ਤੇਰੇ ਅੰਦਰ ਇੱਕ ਭੁੱਖ ਪੈਦਾ ਹੋ ਜਾਏ ਜਦੋਂ ਤੂੰ ਅਰਦਾਸ ਕਰੇ, ਦਾਤਾ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਭਗਤ ਜੀ ਕਹਿੰਦੇ ਨੇ ਇਹ ਮੰਗੀਂ, ਇਹ ਨਾ ਮੰਗੀਂ। ਬਾਣੀ ਕਹਿੰਦੀ ਇਹ ਤੇ ਮੰਗ, ਪਰ ਜੇ ਤੂੰ ਸੁੱਖ ਮੰਗਿਆ ਨਾ, ਸੁੱਖ ਮੰਗਤ ਦੁੱਖ ਆਗਲ ਆਵੈ, ਸੋ ਸੁੱਖ ਹਮੂ ਨਾ ਮੰਗਿਆ ਭਾਵੈ। ਮਾਂ ਨੇ ਬੜੇ ਲਾਡਾਂ ਨਾਲ ਮੰਗਿਆ ਸੀ, ਮੈਨੂੰ ਪੁੱਤਰ ਦੇਈਂ, ਮੇਰੀ ਝੋਲੀ ਵਿੱਚ ਇਸ ਦੀ ਵੀ ਸੁੱਖ ਪਾਈਂ। ਮਿਲ ਗਿਆ ਪੁੱਤਰ ਜੀ। ਸੁੱਖ ਦੇਣ ਦੀ ਬਜਾਏ ਪੁੱਤਰ ਨਿਕਲਿਆ ਨਖੱਟੂ। ਉਸੇ ਮਾਂ ਦੀ ਜ਼ੁਬਾਨ ਵਿੱਚੋਂ ਇੱਕ ਸ਼ਬਦ ਨਿਕਲਿਆ ਵੀ ਚੰਗਾ ਹੁੰਦਾ ਵੀ ਤੂੰ ਹੁੰਦਾ ਹੀ ਨਾ, ਜਾਂ ਹੁਣ ਵੀ ਤੇਰੀ ਮੌਤ ਹੋ ਜੇ, ਮੈਨੂੰ ਇਹੋ ਜਿਹਾ ਪੁੱਤਰ ਨਹੀਂ ਚਾਹੀਦਾ। ਤੇ ਕਲਯੁਗੀ ਪੁੱਤਰਾਂ ਨੇ ਇਹੋ ਜਿਹਾ ਸੰਸਾਰ ਤੇ ਆਪਣਾ ਕਰਮ ਕੀਤਾ। ਮੇਰੇ ਆਪਣੇ ਇਲਾਕੇ 'ਚ ਮੈਂ ਅੱਗੇ ਵੀ ਕਈ ਵਾਰੀ ਸੁਣਾਇਆ ਹੈ ਕਿ ਆਪਣੀ ਮਾਂ ਨੂੰ ਬੱਚਾ ਕਤਲ ਕਰਦਾ ਹੈ ਇੱਕ ਦੋਸਤ ਨੂੰ ਨਾਲ ਲੈ ਕੇ, ਤੇ ਉਹਦੇ ਟੁਕੜੇ ਟੁਕੜੇ ਕਰਕੇ ਨਾ ਘਰ ਵਿੱਚ, ਜਿਹਦੇ ਬਾਬਤ ਇਤਿਹਾਸਕਾਰਾਂ ਲਿਖਿਆ ਵੀ ਇਹਦੇ ਵਰਗਾ ਹੋਰ ਕੋਈ ਨਹੀਂ, ਮਾਂ ਜਿਹਾ ਘਣਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਏ, ਜਿਸ ਤੋਂ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ। ਪਰ ਕਿੰਨਾ ਕਠੋਰ ਹਿਰਦਾ ਹੋਵੇਗਾ ਕਿ ਮਾਰਿਆ ਪਹਿਲੋਂ, ਫਿਰ ਰੋਜ਼ ਥੋੜ੍ਹੇ ਜਿਹੇ ਟੁਕੜੇ ਕਰਦਾ, ਚੁੱਲ੍ਹੇ ਤੇ ਸਾੜ ਦਿੰਦਾ ਵੀ ਬਾਹਰ ਪਤਾ ਨਾ ਲੱਗੇ। ਗੁਆਂਢੀਆਂ ਨੂੰ ਬਦਬੂ ਆਈ, ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਬੰਦਾ ਫੜਿਆ ਗਿਆ। ਕਤਲ ਕਿਉਂ ਕੀਤਾ ਜੀ? ਸਾਰੀ ਜ਼ਮੀਨ ਦਾ ਮੈਂ ਮਾਲਕ ਬਣਨਾ। ਕਿ ਮਾਂ ਜ਼ਮੀਨ ਅਜੇ ਨਾਂ ਨਹੀਂ ਕਰਾ ਲਈ। ਤੇ ਕਈ ਮਾਪੇ ਕਰਾਉਣ ਤੋਂ ਬਾਅਦ ਰੁਦਨ ਕਰਦੇ ਨੇ ਕਿ ਉਹਨਾਂ ਦੀ ਉਹ ਸੇਵਾ ਨਹੀਂ ਕੀਤੀ ਜਾਂਦੀ ਜਿਹੜੇ ਢੰਗ ਨਾਲ ਕੀਤੀ। ਜਿੰਨਾ ਚਿਰ ਉਹਨਾਂ ਦੇ ਕੋਲ ਕੁਝ ਹੋਵੇ, ਓਨਾ ਚਿਰ ਖਿੱਚ ਨਾਲ ਸੇਵਾ ਕੀਤੀ ਜਾਂਦੀ ਵੀ ਇਹਨਾਂ ਦੇ ਕੋਲ ਪ੍ਰਾਪਰਟੀ ਹੈ। ਸਾਹਿਬ ਆਖਿਆ, ਇੰਨਾ ਨਾ ਖਚਤ ਹੋ ਸੁੱਖਾਂ ਵਿੱਚ, ਇਹ ਸੁੱਖ ਬੜੇ ਵੱਡੇ ਦੁੱਖ ਦੇ ਵਿੱਚ ਤਬਦੀਲ ਹੋ ਸਕਦੇ ਨੇ। ਦਿਨ ਨੇ ਰਾਤ ਵਿੱਚ ਤਬਦੀਲ ਹੋਣਾ, ਰਾਤ ਨੇ ਦਿਨ ਵਿੱਚ ਤਬਦੀਲ ਹੋਣਾ। ਹੱਸਣ ਤੋਂ ਬਾਅਦ ਤੇਰੀ ਜ਼ਿੰਦਗੀ 'ਚ ਰੋਣਾ ਆਏਗਾ ਜ਼ਰੂਰ, ਖੁਸ਼ੀ ਤੋਂ ਬਾਅਦ ਗਮੀ ਤੇਰੇ ਜੀਵਨ 'ਚ ਆਏਗੀ। ਇਹ ਜ਼ਿੰਦਗੀ ਦੇ ਨਿਯਮ ਨੇ ਪਰਪੱਕ, ਇਹਨਾਂ ਦੇ ਵਿੱਚ ਜਿਉਣਾ ਸਿੱਖ। ਹੁਣ ਸਾਹਿਬਾਂ ਨੇ ਇਹ ਬਚਨ ਆਖੇ ਵੀ ਰੇ ਨਾ ਰਕਾਏ ਪਪੂਰੋ ਦੇਹੀ, ਤੂੰ ਸਿਰਫ ਇਸ ਸਰੀਰ ਨੂੰ ਕਿਉਂ ਲਾਡਾਂ ਨਾਲ ਪਾਲਣਾ ਹੈ? ਊੜ ਜਾਏਗੋ ਧੂਮ ਬਾਦਰੋ ਇਕ ਭਾਜੋ RAM ਸਨੇਹੀ। ਪਰਮੇਸ਼ਰ ਦਾ ਨਾਮ ਜਪਿਆ ਕਰ, ਪਰਮੇਸ਼ਰ ਦਾ ਚਿੰਤਨ ਕਰਿਆ ਕਰ। ਜਿਵੇਂ ਧੂੰਆਂ, ਜਿਵੇਂ ਸੰਸਾਰ ਤੇ ਆਕਾਸ਼ ਵਿੱਚ ਬੱਦਲ ਬਣਦੇ ਨੇ, ਉੱਡ ਜਾਂਦੇ ਨੇ, ਇਸੇ ਤਰ੍ਹਾਂ ਸਤਿਗੁਰਾਂ ਆਖਿਆ ਇੱਕ ਦਿਨ ਇਸ ਸਰੀਰ ਨੇ ਨਾਸ ਹੋ ਜਾਣਾ। ਕਰੋੜਾਂ ਰੁਪਈਆ ਸਰੀਰ ਦੀ ਪਾਲਣਾ ਤੇ ਲਾਉਂਦਾ ਹੈ ਤੇ ਸੁਗੰਧੀਆਂ ਤੇ ਲਾਉਂਦਾ ਹੈ। ਅੱਜ ਦਾ ਵਿਅਕਤੀ ਸਮੁੱਚੇ ਸੰਸਾਰ 'ਚ ਬਹੁਤ ਜ਼ਿਆਦਾ ਪੈਸਾ ਆਪਣੇ ਸਰੀਰ ਨੂੰ ਸਵਾਰਨ ਤੇ ਲਾਇਆ ਜਾ ਰਿਹਾ ਜੀ। ਜੋ ਕੁਝ ਰੱਬ ਨੇ ਦਿੱਤਾ ਕੁਦਰਤੀ, ਉਹਨੂੰ ਅਸੀਂ ਪਸੰਦ ਹੀ ਨਹੀਂ ਕੀਤਾ।
ਬਣਾਵਟੀ ਰੰਗ ਢੰਗ ਇੰਨੇ ਇੰਨੇ ਬਣਾਉਣ ਦਾ ਯਤਨ ਕੀਤਾ ਕਿ ਕਰੋੜਾਂ ਰੁਪਈਆ। ਉਂਝ ਆਖੇਗਾ ਮੈਂ ਭੁੱਖਾ, ਘਰ ਵਿੱਚ ਸੌਦਾ ਨਹੀਂ। ਜਿਨ੍ਹਾਂ ਦੇ ਘਰ ਵਿੱਚ ਆਪਣੇ ਕੱਪੜੇ ਖਰੀਦਣ ਲਈ ਸਮਾਂ ਨਾ ਹੋਵੇ, ਵਿਆਹਾਂ 'ਤੇ ਉਹ ਵੀ ਬਿਊਟੀ ਪਾਰਲਰ 'ਚ 10-10 ਹਜ਼ਾਰ ਦੇ ਕੇ ਤਿਆਰ ਹੁੰਦੇ ਨੇ ਵੀ ਨਹੀਂ, ਆਪਾਂ ਤਿਆਰ ਤੇ ਉੱਥੇ ਹੀ ਹੋਣਾ। ਸਾਹਿਬ ਆਖਿਆ, ਵੇਖੀ, ਚੇਤੇ ਰੱਖੀ, ਇਹ ਸਰੀਰ ਨੇ ਨਾਸ਼ ਹੋ ਜਾਣਾ, ਇਹਦੀ ਪਾਲਣਾ ਤੇ ਇੰਨਾ ਖਰਚ ਨਾ ਕਰ। ਇੱਕ ਰਾਮ ਦਾ ਨਾਮ ਭਜਨ ਬੰਦਗੀ, ਇੱਕ ਭਾਜੋ ਰਾਮ ਸਨੇਹੀ, ਪਰਮੇਸ਼ਰ ਦਾ ਚਿੰਤਨ ਕਰ, ਪਰਮੇਸ਼ਰ ਦੀ ਆਰਾਧਨਾ ਕਰ। ਜਦੋਂ ਤੂੰ ਜੀਵ ਆਤਮਾ ਦੀ ਖੁਰਾਕ ਨੂੰ ਦੇਣਾ ਆਰੰਭ ਕਰੇਗਾ, ਤੇਰੀ ਜੀਵ ਆਤਮਾ ਇੰਨੀ ਪ੍ਰਬਲ ਹੋ ਜਾਏਗੀ, ਇੰਨੀ ਪਰਪੱਕ ਹੋ ਜਾਏਗੀ, ਵੱਡੇ ਤੋਂ ਵੱਡੇ ਦੁੱਖ ਦਾ ਮੁਕਾਬਲਾ ਕਰ। ਦੁੱਖ ਸਾਨੂੰ ਕੁਝ ਨਹੀਂ ਕਹਿ ਸਕਦੇ ਜੀ। ਕਿਉਂ? ਕਿਉਂਕਿ ਸਤਿਗੁਰਾਂ ਨੇ ਬਾਣੀ ਚ ਆਖਿਆ, ਸੁਣਿਆ ਸੀ ਰੋਜ਼, ਸਾਨੂੰ ਸਾਰਿਆਂ ਨੇ ਜ਼ੁਬਾਨੀ ਯਾਦ ਤੇ ਅਮਲ ਨਹੀਂ ਕੀਤਾ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਬਾਣੀ ਸੁਣਨ ਨਾਲ ਜੀ ਚਾਰ ਪੌੜੀਆਂ ਨੇ ਜੀ। ਸਾਡੀ ਜ਼ਿੰਦਗੀ 'ਚ ਬੜੀ ਤਰੱਕੀ ਕੀਤੀ। ਮੈਂ ਚੰਡੀਗੜ੍ਹ ਸੇਵਾ ਕਰਦਾ ਸਾਂ। ਆਪਾਂ ਧੀਆਂ ਨੂੰ ਮਾੜਾ ਮੰਨਦੇ ਹਾਂ। ਉਹ ਕਹਿੰਦਾ ਮੇਰੇ ਕੋਲ ਦੋ ਬੇਟੀਆਂ ਨੇ, ਮੈਂਬਰ ਸੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 7 ਸੈਕਟਰ ਵਿੱਚ। ਭਾਈ ਸਾਹਿਬ, ਮੈਨੂੰ ਬੜੇ ਸੁੱਖ ਦਿੱਤੇ ਨੇ ਰੱਬ ਨੇ। ਇੱਧਰ ਮੈਂ ਗੁਰੂ ਘਰ ਦੀ ਸੇਵਾ ਕਰਨਾ, ਕਾਰਾਂ ਦਾ ਡੀਲਰ ਸੀ। ਕਹਿਣ ਲੱਗਾ ਦੋਵੇਂ ਬੱਚੀਆਂ ਨੇ ਵਿਗਿਆਨਕ ਖੋਜ ਦੀਆਂ ਡਿਗਰੀਆਂ ਕੀਤੀਆਂ ਨੇ ਤੇ 2-2 ਲੱਖ ਜਿਹੜਾ ਉਹਨਾਂ ਨੂੰ ਸਾਲ ਦਾ ਮੰਥਲੀ ਜਿਹੜਾ ਮੇਰੇ ਘਰ ਵਿੱਚ ਆਉਂਦਾ, 1-1 ਲੱਖ ਰੁਪਈਆ ਉਹ ਮਹੀਨਾ ਕਮਾ ਰਹੀਆਂ ਨੇ ਤੇ 24 ਲੱਖ ਰੁਪਈਆ ਸਾਲ ਦਾ ਮੈਨੂੰ ਮੇਰੀਆਂ ਧੀਆਂ ਲਿਆ ਕੇ ਦੇ ਰਹੀਆਂ ਨੇ। ਇਹਨੂੰ ਅਸੀਂ ਸੁੱਖ ਮੰਨਦੇ ਹਾਂ। ਇਹ ਸੁੱਖ ਤੇ ਓਨਾ ਚਿਰ ਰਹਿਣਾ ਜਿੰਨਾ ਚਿਰ ਇਹ ਨਬਜ਼ ਚੱਲਦੀ ਹੈ। ਸਦੀਵੀ ਸੁੱਖ ਹੈ ਜੀਵ ਆਤਮਾ ਨੂੰ ਪਰਮਾਤਮਾ ਦੇ ਵਿੱਚ ਅਭੇਦ ਕਰਕੇ ਪਰਮਾਤਮਾ ਦੇ ਨਾਮ ਦਾ ਧਨ ਇਹਨਾਂ ਹਿਰਦੇ ਵਿੱਚ ਇਕੱਤਰ ਹੋ ਜਾਏ, ਫਿਰ ਉਹ ਕਈ ਜਨਮਾਂ ਤੱਕ ਚੱਲਦਾ ਹੈ ਜੀ। ਸਾਡੇ ਸਰੀਰ ਦੇ ਬਿਨਸਣ ਤੋਂ ਬਾਅਦ ਵੀ ਉਹ ਧਨ ਕੰਮ ਆਉਂਦਾ ਹੈ, ਉਸ ਧਨ ਨੂੰ ਸਲਾਮਾਂ ਹੁੰਦੀਆਂ ਨੇ। ਜਿਸ ਪਾਵਨ ਸਥਾਨ ਤੇ ਬੈਠੇ ਹੋ ਆਪ ਸੰਤ ਮਹਾਂਪੁਰਸ਼ ਸੰਤ ਬਾਬਾ ਰੌਸ਼ਨ ਸਿੰਘ ਜੀ ਮਸਕੀਨ, ਸੰਤ ਬਾਬਾ ਕਰਮ ਸਿੰਘ ਜੀ ਦੇ ਪੰਜਵੇਂ ਗੱਦੀ ਨਸ਼ੀਨ, ਉਹਨਾਂ ਦੇ ਸਰੀਰ ਛੱਡਣ ਤੋਂ ਬਾਅਦ ਦੁਨੀਆ ਵੇਖਦੀ ਵੀ ਉਹਨਾਂ ਦੇ ਜਲ ਪ੍ਰਵਾਹ ਦੀ ਰਸਮ ਤੇ ਲੱਖਾਂ ਦਾ ਇਕੱਠ ਸੀ ਤੇ ਭੋਗ ਤੇ ਉਸ ਤੋਂ ਵੀ ਜ਼ਿਆਦਾ ਸੰਗਤਾਂ ਸਨ। ਥਾਂ ਨਹੀਂ ਸੀ ਉਹਨਾਂ ਕੋਲ ਬਿਠਾਉਣ ਵਾਲਾ, ਇੰਨਾ ਵੱਡਾ ਡੇਰਾ ਹੈ, ਪਰ ਉਹਦੇ ਵਿੱਚ ਵੀ ਸੰਗਤਾਂ ਪੂਰੀਆਂ ਨਹੀਂ ਸਨ ਆ ਰਹੀਆਂ। ਇਹ ਕਿਹਨੂੰ ਸਲਾਮਾਂ ਨੇ ਜੀ? ਭਾਈ ਜੇਠੇ ਦਾ ਜੀਵਨ ਪੜ੍ਹੋ, ਨਾਮ ਤੇ ਸੇਵਾ ਸਿਮਰਨ। ਅਸੀਂ ਜਿਸ ਜੇਠੇ ਨੂੰ ਚਾਚੇ ਤਾਏ ਕਹਿੰਦੇ ਨੇ ਵੀ ਇਹ ਤੇ ਚੰਗਾ ਨਹੀਂ, ਜਿਉਂਦਾ ਹੀ ਮਾਪੇ, ਇਹ ਤੇ ਛੋਟੀ ਉਮਰ 'ਚ ਮਾਪੇ ਖਾ ਗਿਆ ਹੈ, ਅਜੇ ਵੱਡਾ ਵੀ ਨਹੀਂ ਹੋਇਆ। ਚਾਚੀਆਂ ਤਾਈਆਂ ਆਖਿਆ ਵੀ ਕੋਈ ਨਾ ਰੱਖਿਓ। ਹੁਣ ਜਦੋਂ ਚਾਚੀਆਂ ਤਾਈਆਂ ਨਾ ਰੱਖਣ ਤੇ ਇੱਕ ਰਹਿ ਜਾਂਦਾ ਘਰ, ਮਾਮਿਆਂ ਦਾ ਘਰ, ਨਾਨਕਾ ਘਰ। ਨਾਨੀ ਨੇ ਆਖਿਆ ਕੋਈ ਪਰਵਾਹ ਨਹੀਂ ਜੇਠਾ, ਮੇਰੇ ਨਾਲ ਚੱਲ।
ਪਰ ਤੁਰਨ ਲੱਗਿਆ ਨਾਨੀ ਨੇ ਜਦੋਂ ਆਪਣੀ ਧੀ ਨੂੰ ਤੇ ਘਰ ਨੂੰ ਤਾਲਾ ਲਾਇਆ ਨਾ, ਤੇ ਰੋਣ ਲੱਗੀ। ਭਾਈ ਜੇਠੇ ਨੇ ਵੇਖਿਆ, ਕਹਿਣ ਲੱਗਾ, ਨਾਨੀ ਮਾਂ, ਰੁਦਨ ਕਿਉਂ? ਹੋਰ ਉੱਚੀ ਰੁਦਨ ਭਰੇ ਗਲੇ ਨਾਲ ਨਾਨੀ ਨੇ ਆਖਿਆ ਕਿ ਜਦੋਂ ਮੈਂ ਇਸ ਘਰ ਵਿੱਚ ਆਉਣਾ ਹੁੰਦਾ ਸੀ, ਮੈਂ ਆਪਣੀ ਧੀ ਵਾਸਤੇ ਵਧੀਆ ਤੋਂ ਵਧੀਆ ਵਸਤੂ ਖਰੀਦਦੀ ਸਾਂ। ਤੇ ਚੇਤੇ ਰੱਖਿਓ, ਅੱਜ ਵੀ ਨੂੰਹ ਘਰ ਵਿੱਚ ਹੋਵੇ, ਖਿੱਚ ਮਾਂ ਧੀ ਦੀ ਕਰਦੀ, ਨੂੰਹ ਵਾਸਤੇ ਉਹੋ ਜਿਹੀ ਵਸਤੂ ਨਹੀਂ ਖਰੀਦੇਗੀ। ਜਿਹੜਾ ਆਪਾਂ ਨੇ ਕਹਿੰਦੇ ਨਾ ਵੀ ਲੜਾਈ ਝਗੜਾ ਬੜਾ ਜੀ, ਨੂੰਹ ਸੱਸ ਦੀ ਬਣ, ਇਹਦਾ ਬੜਾ ਵੱਡਾ ਕਾਰਨ ਹੈ। ਤੁਸੀਂ ਉਹਨੂੰ ਧੀ ਸਮਝੇ ਨਹੀਂ। ਨੂੰਹ ਘਰ ਵਿੱਚ ਹੋਵੇ, ਉਹਨੂੰ ਬਰਾਬਰ ਦੀ ਚੀਜ਼ ਨਹੀਂ ਲੈ ਕੇ ਦੇਣੀ। ਧੀ ਵਾਸਤੇ ਚੋਰੀ ਖਰੀਦ ਕੇ ਰੱਖੇਗੀ ਵੀ ਜਦੋਂ ਆਈ ਉਦੋਂ ਦੇ ਦਿਆਂਗੇ ਜਾਂ ਜਦੋਂ ਗਈ ਫੜਾਵਾਂਗੇ। ਤੇ ਉਲਾਂਭਾ ਅਸੀਂ ਉਹਨਾਂ ਨੂੰ ਦਿੱਤੀਆਂ ਜਿਹੜੀਆਂ ਘਰ ਲੈ ਕੇ ਆਏ ਪੱਕੀਆਂ ਧੀਆਂ ਬਣਾ ਕੇ ਵੀ ਸਾਡਾ ਅਦਬ ਨਹੀਂ, ਉਹ ਵੀ ਅਦਬ ਕਰਨਗੀਆਂ। ਜਦੋਂ ਉਸ ਮਹੀਨੇ ਬਾਅਦ, 15 ਦਿਨਾਂ ਬਾਅਦ ਸੱਸ ਨਾਲ ਲੈ ਕੇ ਜਾਏ ਦੁਕਾਨ 'ਤੇ, ਜਿਵੇਂ ਧੀ ਨੂੰ ਲਿਜਾਂਦੀ ਸੀ, ਉਹਨੂੰ ਦੇ ਚਾਰ ਸੂਟ ਖਰੀਦ ਕੇ, ਤੇ ਉਹ ਸਤਿਕਾਰ ਕਿਉਂ ਨਾ ਕਰੇਗੀ? ਅਵੱਸ਼ ਕਰੇਗੀ। ਹਾਂ, ਉਹਦਾ ਵੀ ਫਰਜ਼ ਬਣਦਾ ਕਿ ਪੱਕੀ ਮਾਂ ਮੰਨ ਲਏ, ਸੱਸ ਨਾ ਆਖੇ ਉਹਨੂੰ। ਬੁਲਾਉਂਦੀਆਂ ਤੇ ਮਾਈ ਕਹਿ ਕੇ ਨੇ, ਮੰਮੀ ਕਹਿ ਕੇ, ਪਰ ਮੰਨਦੀਆਂ ਨਹੀਂ ਅੰਦਰੋਂ। ਉਹਨਾਂ ਦੀ ਖਿੱਚ ਵੀ ਆਪਣੀ ਮਾਂ ਨਾਲ ਬਣੀ ਰਹਿੰਦੀ ਹੈ। ਇਹੀ ਸਾਡੇ ਝਗੜੇ ਦਾ ਕਾਰਨ ਹੈ। ਨਾਨੀ ਨੇ ਆਖਿਆ, ਜੇਠਾ, ਜਦੋਂ ਮੈਂ ਆਉਂਦੀ ਸਾਂ, ਮੇਰੇ ਮਨ ਵਿੱਚ ਇੱਕ ਖਿੱਚ ਹੁੰਦੀ ਸੀ ਵੀ ਮੈਂ ਤੇਰੇ ਵਾਸਤੇ, ਤੇਰੀ ਮਾਂ ਵਾਸਤੇ ਕੁਝ ਨਾ ਕੁਝ ਖਰੀਦ ਕੇ ਲਿਆਉਂਦੀ ਸਾਂ, ਬੜਾ ਚਾਅ ਚੜ੍ਹਦਾ ਸੀ। ਤੁਹਾਡਾ ਘਰ ਵਸਦਾ ਰਹੇ, ਮੇਰੀ ਇਹ ਅਰਦਾਸ ਸੀ। ਅੱਜ ਹੱਥੀਂ ਤਾਲਾ ਲਾਣਾ ਪੈ ਰਿਹਾ ਤਾਂ ਰੁਦਨ ਹੈ। ਤੇ ਜੇਠੇ ਨੇ ਗੱਲ ਆਖੀ, ਕਹਿਣ ਲੱਗਾ, ਨਾਨੀ ਮਾਂ, ਇੱਕ ਦਿਨ ਤੇਰੇ ਧੀ ਪੁੱਤਰ ਦਾ ਘਰ, ਤੇਰੇ ਜੇਠੇ ਦਾ ਘਰ, ਤੇਰੇ ਦੋਹਤਰੇ ਦਾ ਇਸ ਤਰ੍ਹਾਂ ਖੁੱਲ੍ਹੇਗਾ ਵੀ ਦੁਨੀਆ ਦੀ ਕੋਈ ਤਾਕਤ ਇਹਨੂੰ ਤਾਲਾ ਨਹੀਂ ਲਾ ਸਕੇਗੀ। ਇਹ ਦੋ ਥਾਂ ਨੇ ਜੀ, ਹਰਿਮੰਦਰ ਸਾਹਿਬ ਤੇ ਚੂਨਾ ਮੰਡੀ ਲਾਹੌਰ ਦਾ ਗੁਰਦੁਆਰਾ। ਇਹਨਾਂ ਨੂੰ ਬਾਹਰੋਂ ਕੁੰਡੇ ਨੇ ਜੀ, ਜਦੋਂ ਮਰਜ਼ੀ ਦਰਸ਼ਨ ਕਰਿਓ। ਲਾਹੌਰ ਵਾਲਿਆਂ ਤੇ ਭਾਵੇਂ ਲਾ ਤੇ ਹੋਣ, ਦਰਬਾਰ ਸਾਹਿਬ ਨਹੀਂ ਲੱਗੇ ਅਜੇ ਵੀ, ਅੰਦਰੋਂ ਕੁੰਡੀਆਂ ਲੱਗਦੀਆਂ ਨੇ, ਇਹਨੂੰ ਤਾਲਾ ਨਹੀਂ ਲੱਗਦਾ ਦਰਬਾਰ ਸਾਹਿਬ ਨੂੰ। ਤੇ ਉੱਥੇ ਮੱਥਾ ਟੇਕਣ ਵਾਸਤੇ ਜਿਹਨੂੰ ਕੋਈ ਘਰ ਰੱਖਣ ਲਈ ਤਿਆਰ ਨਹੀਂ ਸੀ, ਸਾਨੂੰ ਲਾਈਨ ਵਿੱਚ ਲੱਗਣਾ ਪੈਂਦਾ 2.5-2.5 ਘੰਟੇ ਘੱਟੋ ਘੱਟ, ਨਹੀਂ ਤੇ ਜੇ ਚੰਗੀ ਲਾਈਨ ਹੋਵੇ ਤੇ 4-4 ਘੰਟੇ ਵੀ ਲੱਗ ਜਾਂਦੇ ਨੇ। ਇਹ ਕਾਹਦੀ ਤਾਕਤ ਹੈ? ਸਿਮਰਨ ਦੀ। ਇਸੇ ਕਰਕੇ ਸਤਿਗੁਰ ਆਖਿਆ, ਜਿਹੜਾ ਤੂੰ ਭਾਲ ਰਿਹਾ ਇਹਨੇ ਤੇ ਖਤਮ ਹੋ ਜਾਣਾ। ਊੜ ਜਾਏਗੋ ਧੂਮ ਬਾਦਰੋ, ਇੱਕ ਭਾਜੋ ਰਾਮ ਸਨੇਹੀ। ਰਾਮ ਦਾ ਨਾਮ ਸਦੀਵੀਂ ਰਹੇਗਾ, ਤਾਂ ਜ਼ਿੰਦਗੀ ਤੇਰੀ ਜ਼ਿੰਦਗੀ ਦੇ ਵਿੱਚ ਤੇਰਾ ਸਹਾਰਾ ਬਣੇਗਾ। ਜਿਨ੍ਹਾਂ ਕਰਕੇ ਤੂੰ ਨਾਮ ਛੱਡਿਆ, ਪੁੱਤਰ ਕਲੱਤਰ ਲੋਕ ਗ੍ਰਿਹ ਬਨਤਾ ਮਾਇਆ ਸੰਨ ਬੰਦੇਹੀ। ਹੈ ਭਾਈ, ਇਹ ਪੁੱਤਰ ਧੀਆਂ, ਘਰ ਦੇ ਹੋਰ ਬੰਦੇ, ਸਾਰੀਆਂ ਇਸਤਰੀਆਂ, ਇਹ ਮਾਇਆ ਦੇ ਸਾਕ ਨੇ ਜੀ। ਸਤਿਗੁਰੂ ਨੌਵੇਂ ਪਾਤਸ਼ਾਹ ਨੂੰ ਚੇਤੇ ਕਰੋ, ਕਹਿੰਦੇ ਨੇ, ਪ੍ਰੀਤਮ ਜਾਣ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸਾਰਿਆਂ ਤੋਂ ਵੱਧ ਪਿਆਰ ਕਰਨਾ ਘਰ ਵਾਲੀ ਨਾਲੋਂ। ਕਹਿੰਦੇ ਨੇ, ਘਰ ਕੀ ਨਾਰ ਬਹੁਤ ਹਿਤ ਜਾਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ।
ਪ੍ਰੇਤ ਇੱਥੇ ਭੂਤ ਪ੍ਰੇਤ ਨੂੰ ਨਹੀਂ ਆਖਿਆ ਜੀ, ਮਰ ਗਿਆ ਮਰ ਗਿਆ, ਪ੍ਰੇਤ ਪ੍ਰੇਤ ਕਰ ਭਾਗੀ। ਸਤਿਗੁਰਾਂ ਆਖਿਆ ਕਿਉਂ ਇਹਨਾਂ ਨਾਲ ਸਨੇਹ ਕਰਕੇ ਰੱਬ ਨੂੰ ਛੱਡੀ ਬੈਠਾ? ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕੰਮ ਨਾ ਆਇਓ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿਸੇ ਦੇ ਕੰਮ ਨਹੀਂ ਆਉਣਾ। ਇੱਥੇ ਵੀ ਸਤਿਗੁਰ ਕਹਿੰਦੇ ਨੇ ਅੰਤ ਕੀ ਬਾਰ ਕੋ ਖਰਾ ਨਾ ਹੋਸੀ, ਸਭ ਮਿਥਿਆ ਅਸਨੇਹੀ। ਅਖੀਰ ਵੇਲੇ ਇਹਨਾਂ ਵਿੱਚੋਂ ਤੇਰਾ ਕੋਈ ਮਦਦਗਾਰ ਨਹੀਂ ਬਣਨਾ, ਸਾਰੇ ਝੂਠਾ ਪਿਆਰ ਕਰਨ ਵਾਲੇ ਨੇ, ਛੱਡ ਜਾਣਗੇ ਤੈਨੂੰ। ਫਿਰ ਇਹਨਾਂ ਦੇ ਪਿਆਰ ਵਿੱਚ ਨਿਰੰਕਾਰ ਨੂੰ ਕਿਉਂ ਭੁਲਾਉਂਦਾ ਹੈ? ਕਰ ਇਹਨਾਂ ਨਾਲ ਪਿਆਰ, ਰੱਜ ਕੇ ਕਰ, ਪਰ ਕੁਝ ਸਮਾਂ ਉਸ ਪਰਮੇਸ਼ਰ ਨੂੰ ਦੇ ਜਿਹਨੇ ਤੈਨੂੰ ਸਾਰਾ ਕੁਝ ਦਿੱਤਾ, ਜਿਹਨੇ ਜਮਾਂ ਦੀ ਮਾਰ ਤੋਂ ਛਡਾਉਣਾ, ਜਿਹਨੇ 84, ਅਸੀਂ ਕਹਿੰਦੇ ਹਾਂ ਜੀ ਸਮਾਂ ਬਣਦਾ ਨਹੀਂ, ਬਣ ਜਾਂਦਾ ਜੀ। 2-2 4-4 ਮਿੰਟ ਕੱਢਣੇ ਆਰੰਭ ਕਰੋਗੇ, ਇੱਕ ਦਿਨ ਇਹ 4 ਘੰਟਿਆਂ 'ਚ ਤਬਦੀਲ ਹੋ ਜਾਣਗੇ। ਤੁਹਾਡਾ ਆਪੇ ਚਿੱਤ ਕਰੇਗਾ ਵੀ ਆਪਾਂ ਕਰਨਾ, ਕਿਉਂਕਿ ਉਹ ਆਪ ਉਠਾਉਣਾ ਸ਼ੁਰੂ ਕਰ ਦਿੰਦਾ। ਸਤਿਗੁਰਾਂ ਆਖਿਆ ਸੀ ਇੱਕ ਜਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਫਿਰ ਬਾਹੋਂ ਫੜ ਕੇ ਉਠਾਉਂਦਾ, ਬਾਹਾਂ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਉਹ ਇਹ ਸੰਸਾਰ ਭਵ ਸਾਗਰ ਤੋਂ ਬਾਂਹ ਫੜ ਕੇ ਪਾਰ ਲੰਘਾ ਦਿੰਦਾ। ਸਤਿਗੁਰਾਂ ਆਖਿਆ ਸਾਰੇ ਝੂਠਾ ਪਿਆਰ ਕਰਦੇ ਨੇ, ਇਹਨਾਂ ਨਾਲ ਸਨੇਹ ਕਰ ਨਾ ਕਰ। ਕਿਉਂ? ਕਿਉਂਕਿ ਦਾਤੇ ਨੇ ਜਿਹੜੀ ਦੇਹੀ ਬਣਾਈ ਹੈ, ਤੀਨ ਸੰਗਿਆ ਕਰ ਦੇਹੀ ਕੀਨੀ ਜਲ ਕੂਕਰ ਪਸਮੇਹੀ। ਸਾਡਾ ਇਹ ਸਰੀਰ ਜਿਹੜਾ ਹੈ ਰਜੋਗੁਣੀ, ਤਮੋ ਗੁਣੀ ਤੇ ਸਤੋ ਗੁਣੀ, ਤਿੰਨਾਂ ਗੁਣਾਂ ਦੇ ਨਾਲ ਭਰਪੂਰ ਹੈ। ਸਤਿਗੁਰਾਂ ਆਖਿਆ ਇਹ ਸਰੀਰ ਮਨੁੱਖਾ ਸਰੀਰ, ਫਿਰ ਇਸ ਧਰਤੀ ਦੇ ਉੱਤੇ ਜਿਹੜੇ ਕੂਕਰ ਨੇ, ਕੁੱਤੇ, ਇਹ ਸਾਰੇ ਜੀਵ ਜਿਹੜੇ ਨੇ ਜਿੰਨੇ ਵੀ ਨੇ, ਪਰਮਾਤਮਾ ਨੇ ਮਾਇਆ ਦੇ ਤਿੰਨ ਗੁਣਾਂ ਦੇ ਅਸਰ ਹੇਠ ਰਹਿਣ ਵਾਲਾ ਤੇਰਾ ਸਰੀਰ ਜਿਹੜਾ ਬਣਾਇਆ, ਅੰਤ ਨੂੰ ਪਾਣੀ ਦੇ, ਕੁੱਤਿਆਂ ਦੇ ਜਾਂ ਮਿੱਟੀ ਦੇ ਹਵਾਲੇ ਹੋ ਜਾਂਦਾ ਹੈ। ਭਾਵ ਕਿ ਕਈ ਜਿਹੜੇ ਨੇ, ਕਈ ਸਰੀਰ ਅਸੀਂ ਅੱਗ ਦੇ ਹਵਾਲੇ ਕਰਨੇ, ਸੰਸਕਾਰ ਕੀਤਾ ਜਾਂਦਾ ਹੈ। ਕਈ ਸਰੀਰ ਜਿਹੜੇ ਨੇ ਉਹ ਜਲ ਪ੍ਰਵਾਹ ਕੀਤੇ ਜਾਂਦੇ ਨੇ। ਤੇ ਕਈਆਂ ਥਾਵਾਂ 'ਤੇ ਇੱਕ ਰੀਤ ਹੈ, ਵੱਡੇ ਵੱਡੇ ਹੌਦ ਜਿਵੇਂ ਆਪਾਂ ਇੱਥੇ ਪਾਣੀ ਦੇ ਬਣਾਉਂਦੇ ਹਾਂ ਨਾ, ਉਹ ਉਹਨਾਂ ਵਿੱਚ ਪਾਉਂਦੇ ਨੇ ਵੀ ਇਹ ਜੀਵਾਂ ਦਾ ਖਾਣਾ ਬਣਦਾ ਹੈ। ਜਲ ਪ੍ਰਵਾਹ ਦੀ ਰਸਮ ਵੀ ਤਾਂ ਹੋਈ ਵੀ ਪਾਣੀ ਦੇ ਜੀਵਾਂ ਦਾ ਭੋਜਨ ਬਣੇ, ਵੀ ਬੇਕਾਰ ਨਾ ਜਾਏ। ਹੋਏ ਆਮਰੋ ਗ੍ਰਹਿ ਮੈਂ ਬੈਠਾ ਕਰਨ ਕਾਰਨ ਬਿਸਰੋਈ। ਤੂੰ ਇਸ ਸਰੀਰ ਵਿੱਚ ਆਪਣੇ ਆਪ ਨੂੰ ਅਮਰ ਸਮਝ ਕੇ ਬੈਠਾ ਰਹਿੰਦਾ ਹੈ ਤੇ ਜਗਤ ਦੇ ਮੂਲ ਪਰਮਾਤਮਾ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਭੁਲਾ ਰਿਹਾ। ਅਨਕ ਭਾਂਤ ਕਰ ਮਣੀਏ ਸਾਜੇ ਕਾਚੇ ਤਾਗ ਪਰੋਈ। ਅਨੇਕਾਂ ਤਰੀਕਿਆਂ ਦੇ ਨਾਲ ਪਰਮਾਤਮਾ ਨੇ ਸਾਰੇ ਤੇਰੇ ਅੰਗ ਬਣਾਏ, ਪਰ ਸਵਾਸਾਂ ਦੇ ਕੱਚੇ ਧਾਗੇ ਵਿੱਚ ਇਹਨਾਂ ਨੂੰ ਪਰੋਇਆ। ਜਦੋਂ ਸਵਾਸ ਬੰਦ ਹੋ ਜਾਣ ਤੇ ਇਹ ਫਿਰ ਮਿੱਟੀ ਦੀ ਢੇਰੀ ਹੋ ਜਾਂਦਾ ਹੈ। ਸਵਾਸਾਂ ਨਾਲ ਹੀ ਸਰੀਰ ਹੈ ਨਾ ਜੀ। ਜਿਸ ਸਰੀਰ ਨੂੰ ਅਸੀਂ ਗਲਵੱਕੜੀ 'ਚ ਲੈ ਕੇ ਮਿਲਦੇ ਸਾਂ, ਫਿਰ ਬੱਚਿਆਂ ਨੂੰ ਨੇੜੇ ਵੀ ਨਹੀਂ ਜਾਣ ਦਿੰਦੇ। ਹਾਂ, ਕੁਝ ਕੁ ਸੰਬੰਧੀ ਨੇ ਜਿਹੜੇ ਉੱਤੇ ਵੀ ਡਿੱਗਦੇ ਨੇ, ਜਿਨ੍ਹਾਂ ਦਾ ਪਿਆਰ ਹੁੰਦਾ, ਉੱਠਦੇ ਹੀ ਨਹੀਂ। ਪਰ ਕਈ ਤੇ ਡਰਦੇ ਨੇ ਵੀ ਨੇੜੇ ਨਾ ਜਾਓ, ਅਰਥੀ ਜਾਂਦੀ ਹੋਵੇ ਬੱਚਿਆਂ ਨੂੰ ਅੰਦਰ ਵਾੜ ਦਿਓ, ਵੀ ਪਤਾ ਨਹੀਂ ਅਰਥੀ ਨਾਲ ਕੀ ਹੋ ਜਾਏ। ਹੁਣ ਤੇ ਮਿੱਟੀ ਦੀ ਢੇਰੀ ਲੈ ਕੇ ਜਾ ਰਹੇ ਹੋ। ਚੂਆ ਚੰਦਨ ਮਰਦਨੇ ਅੰਗਾ, ਜਿਹਦੇ 'ਤੇ ਇੰਨੀਆਂ ਸੁਗੰਧੀਆਂ ਲਾਈਆਂ ਸਨ। ਸਤਿਗੁਰੂ ਕਹਿਣ ਲੱਗੇ ਸੋ ਤਨ ਜਲੈ ਕਾਠ ਕੈ ਸੰਗਾ। ਕਹਿਣ ਲੱਗੇ ਲੱਕੜਾਂ ਨਾਲ ਸਾੜ ਦਿੱਤਾ ਜਾਣਾ ਹੈ।
ਤੇ ਚੇਤੇ ਰੱਖੀ, ਇਹ ਸਰੀਰ ਬਿਨਸਣਾ ਹੈ। ਉਹਨਾਂ ਹੋਕਾ ਦੇ ਕੇ ਆਖਿਆ, ਕਹੈ ਕਬੀਰ ਸੁਣੋ ਰੇ ਗੁਨੀਆ, ਬਿਨਸੈ ਕੋ ਰੂਪ ਦੇਖੈ ਸਭ ਦੁਨੀਆ। ਦੁਨੀਆ ਦੇ ਸਾਰੇ ਲੋਕ ਤੱਕਣਗੇ, ਇਹ ਰੂਪ ਚਲਾ ਜਾਏਗਾ, ਰੰਗ ਚਲਾ ਜਾਏਗਾ, ਸਰੀਰ ਚਲਾ ਜਾਏਗਾ, ਨਾਮ ਨੇ ਕਿਤੇ ਨਹੀਂ ਜਾਣਾ। ਇੱਥੇ ਵੀ ਤੇਰੇ ਨਾਲ ਹੈ, ਦਰਗਾਹ ਤੱਕ ਵੀ ਤੇਰੇ ਨਾਲ ਜਾਏਗਾ। ਟੂਟ ਜਾਏ ਕੋ ਸੂਤ ਵਾਪਰੇ, ਫਿਰ ਪਾਛੈ ਪਛਤੋਹੀ। ਸਤਿਗੁਰੂ ਕਹਿਣ ਲੱਗੇ, ਇਹ ਧਾਗਾ ਆਖਰ ਟੁੱਟ ਜਾਣਾ ਸਵਾਸਾਂ ਵਾਲਾ। ਹੁਣ ਇਹ ਸਰੀਰ ਦੇ ਮੋਹ ਵਿੱਚ ਪ੍ਰਭੂ ਨੂੰ ਵਿਸਾਰੀ ਬੈਠਾ, ਫਿਰ ਸਮਾਂ ਜਿਹੜਾ ਹੱਥਾਂ ਵਿੱਚ ਨਹੀਂ ਆਉਣਾ। ਫਿਰ ਤੇ ਸਤਿਗੁਰਾਂ ਆਖਿਆ ਪਛਤਾਵਾ ਪੱਲੇ ਪੈਂਦਾ ਹੈ। ਪਰ ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੈਗੀ ਵਾਰੀ। 84 ਲੱਖ ਜੂਨਾਂ ਤੋਂ ਬਾਅਦ ਵਾਰੀ ਆਉਂਦੀ ਜੀ। ਜਿਹੜਾ ਸੰਬੰਧੀ ਜਾਂਦਾ ਨਾ, ਕਈ ਕਈ ਸਾਲ ਕਈਆਂ ਨੂੰ ਉਸੇ ਤਰ੍ਹਾਂ ਭੁਲੇਖੇ ਪੈਂਦੇ ਨੇ ਕਿ ਜੇ ਜਿਉਂਦਾ ਬੈਠਾ ਮੇਰੇ ਸਾਹਮਣੇ ਹੈ। ਭੂਤ ਪ੍ਰੇਤ ਬਣ ਕੇ ਨਹੀਂ, ਉਂਝ ਵੀ ਆਉਂਦਾ ਸਾਡੇ ਖੁਆਬਾਂ ਵਿੱਚ। ਜਿਹਨੇ ਸਾਡੀ ਜ਼ਿੰਦਗੀ ਦੇ ਵਿੱਚ ਬੜਾ ਕੁਝ ਦਿੱਤਾ ਹੁੰਦਾ, ਸਾਡੀਆਂ ਸਾਂਝਾਂ ਨੇ, ਉਹ ਕਈ ਵਾਰੀ ਵਕਤ ਸਾਹਮਣੇ ਆਉਂਦੇ ਨੇ, ਨਕਸ਼ੇ ਸਾਹਮਣੇ ਆ ਜਾਂਦੇ ਨੇ। ਕਿਸੇ ਫਿਲਮ ਨੂੰ, ਕਿਸੇ ਨਾਟਕ ਨੂੰ ਤੁਸੀਂ ਵੇਖਿਆ, ਤੁਸੀਂ ਬਾਅਦ 'ਚ ਟੀਵੀ ਤੋਂ ਦੂਰ ਵੀ ਹੋ ਗਏ, ਉਹ ਕਈ ਵਾਰੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਰਿਹਾ, ਯਾਦ ਕਰਦੇ। ਇਸੇ ਕਰਕੇ ਰੱਬ ਨੂੰ ਚੇਤੇ ਕਰਨਾ ਕੀ ਹੈ, ਚੇਤਾ ਸ਼ਕਤੀ ਹੀ ਤੁਹਾਨੂੰ ਰੱਬ ਦੇ ਦਰਸ਼ਨ ਕਰਾਉਂਦੀ ਅੰਦਰੋਂ। ਬਾਹਰੋਂ ਭੁੱਲ ਜਾਂਦੇ ਆ, ਫਿਰ ਅੰਦਰੋਂ ਦੀਦਾਰ ਹੋਣੇ, ਜਿਹੜੇ ਕਹਿੰਦੇ ਨਾ ਵੀ ਹੁੰਦੇ ਨੇ ਜੀ, ਐਵੇਂ ਝੂਠ ਬੋਲਦੇ ਨੇ। ਚੇਤੇ ਕਰਨਾ ਆਰੰਭ ਕਰੋ, ਸੱਚੀ ਮੁੱਚੀ ਗੁਰੂਆਂ ਦੇ ਸਰੂਪ, ਉਸ ਪਰਮੇਸ਼ਰ ਦਾ ਸਰੂਪ ਤੁਹਾਡੇ ਸਾਹਮਣੇ ਆਉਣਾ ਆਰੰਭ ਹੋ ਜਾਏਗਾ। ਪਰ ਚੇਤਾ ਇੰਨਾ ਪਰਪੱਕ ਹੋਵੇ ਕਿ ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ ਫਿਰ ਪਰਮੇਸ਼ਰ ਹੀ ਚੇਤੇ ਆਵੇ, ਹੋਰ ਕੁਝ ਨਾ ਆਵੇ। ਇਹਨੂੰ ਕਿਹਾ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਜੇ ਇਸ ਤਰ੍ਹਾਂ ਸਤਿਗੁਰ ਆਖਿਆ ਚੇਤੇ ਕਰੇਗਾ, ਫਿਰ ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਥਾਉ, ਦਰਗਾਹ ਦੇ ਵਿੱਚ ਥਾਂ ਮਿਲ ਜਾਂਦਾ ਹੈ। ਤੇ ਅਖੀਰਲੀ ਪੌੜੀ ਸਤਿਗੁਰ ਕਹਿੰਦੇ, ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵੋ ਦਿਨ ਰੈਨ ਏਹੀ। ਹੇ ਭਾਈ, ਜਿਸ ਪਰਮਾਤਮਾ ਨੇ ਤੇਰੇ ਇਸ ਸਰੀਰ ਦੀ ਰਚਨਾ ਕੀਤੀ, ਤੈਨੂੰ ਪੈਦਾ ਕਰਕੇ ਫਿਰ ਸੋਹਣਾ ਤੇਰਾ ਸਰੀਰ ਕੀਤਾ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ। ਅਸੀਂ ਕੀ ਕਰਨਾ ਜੀ? ਨਾਨਕ ਸਦ ਕੁਰਬਾਨ, ਸਦ ਕੁਰਬਾਨ ਉਹਨੂੰ ਚੇਤੇ ਕਰਨਾ, ਹਰ ਵੇਲੇ ਉਹਦੇ ਤੋਂ ਵਾਰਨੇ ਜਾਣਾ। ਪਰ ਆਪਾਂ ਤੇ ਵਾਰਨੇ ਗਏ ਨਹੀਂ, ਆਪਾਂ ਕਿਵੇਂ ਚੇਤੇ ਕੀਤਾ ਜੀ? ਮੈਂ ਪੁੱਤਰ ਦਾ ਵਿਆਹ ਰੱਖਿਆ, ਬਾਬਾ ਤੇਰਾ ਪਾਠ ਕਰਾ ਦਿਆਂਗਾ, ਬਸ ਵਿਆਹ 'ਚ ਆ ਕੇ ਖਲੋ ਜੀ। ਆਪਾਂ ਚੇਤੇ ਕੀਤਾ ਵੀ ਕਿਸੇ ਦੀ ਡੈਥ ਹੋ ਗਈ, ਵੀ ਇਹਦਾ ਜਨਮ ਤੇ ਮੌਤ ਦਾ ਗੇੜ ਕੱਟਦੇ, ਪਤਾ ਨਹੀਂ ਕਿੰਨੀਆਂ ਕੁ ਭੁੱਲਾਂ ਕੀਤੀਆਂ, ਬਸ ਦੋ ਹੀ ਕੰਮ ਰਹਿ ਗਏ ਨੇ ਸਾਡੇ ਕੋਲ। ਦੂਜਾ ਗ੍ਰਾਫ ਸਾਡਾ ਥੱਲੇ ਡਿੱਗ ਗਿਆ, ਸਾਡੇ ਕੋਲ ਥਾਂ ਹੀ ਨਹੀਂ, ਸੁਖਮਨੀ ਤੇ ਆ ਗਏ, ਹੌਲੀ ਹੌਲੀ ਆਪਾਂ ਜਪਜੀ ਸਾਹਿਬ ਤੇ ਆ ਜਾਣਾ।
ਕਿਤੇ ਗੁਰੂ ਰਹਿਮ ਕਰੇ। ਸਤਿਗੁਰਾਂ ਦੀ ਮਰਿਆਦਾ ਵਿੱਚ ਸਹਿਜ ਪਾਠ ਹੈ ਵੀ ਸਹਿਜ ਪਾਠ ਸਾਰਾ ਸੁਣੋ। ਸਾਡੇ ਕੋਲ ਤੇ ਵਕਤ ਨਹੀਂ, ਭਾਈ ਇਕੱਲੇ ਪਾਠ, ਹਾਂ ਉਲਾਂਭਾ ਜ਼ਰੂਰ ਦੇ ਦਿੰਦੇ ਆ, 5 ਕੁ ਮਿੰਟ ਬੈਠੇ, ਉਹ ਤੁਹਾਡਾ ਬਾਬਾ ਤਾਂ ਉੱਚੀ ਬੋਲਿਆ ਨਹੀਂ ਜੀ, ਪਾਠ ਸਮਝ ਨਹੀਂ ਆਈ। 48 ਘੰਟਿਆਂ 'ਚੋਂ ਘੰਟਾ ਸੁਣਨ ਵਾਲਾ ਉਲਾਂਭੇ ਜ਼ਰੂਰ ਦੇ ਦਿੰਦਾ ਹੈ। ਪਾਠੀਆਂ ਦੀ ਆਦਤ ਹੀ ਨਹੀਂ ਰਹੀ ਜੀ, ਇਹ ਉਹਨਾਂ ਦੀ ਮਜਬੂਰੀ ਬਣ ਗਈ, ਕਿਉਂਕਿ ਤੁਸੀਂ ਸੁਣਿਆ ਨਹੀਂ, ਉਹਨਾਂ ਸਿਰਫ ਗੁਣਗੁਣਾਉਣਾ ਸਿੱਖਿਆ, ਬੋਲਣਾ ਛੱਡ ਹੀ ਦਿੱਤਾ। ਪੁਰਾਣੇ ਪਾਠੀਆਂ ਦੀ, ਮੈਂ ਜਦੋਂ ਪੇਂਡੂ ਇਲਾਕੇ ਦਾ, ਪਿੰਡਾਂ 'ਚ ਸਪੀਕਰ ਲੱਗਦਾ ਸੀ, ਸ਼ਾਮੀ 4 ਵਜੇ ਲਾ ਦੇਣਾ, ਰਾਤੀ 10 ਵਜੇ। ਹੁਣ ਜੇ ਆਪਾਂ ਸਪੀਕਰ ਲਵਾ ਵੀ ਦਈਏ, ਆਖਣਗੇ ਆਵਾਜ਼ ਘੱਟ ਕਰ ਦਿਓ। ਕਾਰਨ ਵੀ ਆਪਾਂ ਤੇ ਗੱਲਾਂ ਬਾਤਾਂ ਕਰਨੀਆਂ ਨੇ, ਆਪਣੀ ਗੱਲ ਤਾਂ ਸੁਣਦੀ ਨਹੀਂ। ਉੱਥੇ ਤੇ ਲੋਕ ਆਪੇ ਆ ਕੇ ਘਰਾਂ 'ਚ ਅੱਜ ਵੀ ਬਹਿੰਦੇ ਨੇ ਜੀ ਪਿੰਡਾਂ 'ਚ, ਸ਼ਾਮੀ ਸਪੀਕਰ ਲੱਗ ਜਾਂਦਾ, ਰਾਤੀ 10 ਵਜੇ ਤੋਂ ਪਹਿਲਾਂ ਬੰਦ ਨਹੀਂ ਹੁੰਦਾ। ਸਵੇਰੇ ਫਿਰ 4 ਵਜੇ ਅਸੀਂ ਲਾ ਦਿੰਦੇ ਹਾਂ ਅਤੇ 9-10 ਵਜੇ ਬੰਦ ਕਰਨੇ ਹਾਂ। ਸਾਨੂੰ ਗੱਲਾਂ ਦੀ ਪਰਵਾਹ ਨਹੀਂ ਹੁੰਦੀ। ਉਹ ਸਪੀਕਰ ਦੇ ਰੌਲੇ 'ਚ ਕੋਈ ਕਰਦਾ ਰਹੇ ਤਾਂ ਕੋਈ ਪਰਵਾਹ ਨਹੀਂ, ਪਰ ਘੱਟੋ ਘੱਟ ਜਿਹੜਾ ਸੁਣਨ ਵਾਲਾ ਉਹਦੇ ਕੰਨਾਂ 'ਚ ਤੇ ਆਵਾਜ਼ ਜਾਏ। ਇਹਦੇ ਨਾਲ ਬੜਾ ਕੁਝ ਮਿਲਦਾ ਜੀ। ਬਾਣੀ ਸੁਣਿਆ ਤੁਹਾਡੀ ਜ਼ਿੰਦਗੀ ਦਾ ਸੁਣਨ ਵਾਲੇ ਨੂੰ 3 ਗੁਣਾ ਵੱਧ। ਅੱਜ ਅਸੀਂ 4 ਪੌੜੀਆਂ ਨੇ ਵਿਗਾਸ ਦੀਆਂ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ਼। ਵਿਕਾਸ ਕੀਤਾ ਹੈ, ਇੰਨਾ ਸੰਸਾਰਕ ਵਿਕਾਸ ਅਸੀਂ ਕੀਤਾ ਵੀ ਸਾਡਾ ਦਿਮਾਗੀ ਤਵਾਜ਼ਨ ਇਹਨੇ ਖੋਹ ਲਿਆ। ਤੁਹਾਡੀ ਚੇਤਾ ਸ਼ਕਤੀ ਘਟਦੀ ਜਾ ਰਹੀ। ਹੋਰ 50 ਸਾਲਾਂ ਨੂੰ ਤੁਸੀਂ ਸਾਰੇ ਝੱਲਿਆਂ ਵਰਗਾ ਜੀਵਨ ਜਿਊਵੋਗੇ। ਘਰਾਂ 'ਚ ਝਗੜਾ ਹੁੰਦਾ ਜੀ, ਦਫ਼ਤਰ 'ਚ ਜਾਣ ਵਾਲੇ ਦਾ, ਆਪਣੀਆਂ ਚੀਜ਼ਾਂ ਆਪੇ ਰੱਖੀਆਂ ਨੇ, ਗਲ ਘਰ ਵਾਲੀ ਦੇ ਪੈਂਦਾ ਵੀ ਇੱਥੇ ਰੱਖੀ ਸੀ, ਤੂੰ ਲੁਕੋ ਦਿੱਤੀ, ਕਾਹਲ ਸੀ ਦਫ਼ਤਰ ਜਾਣ ਦੀ। ਝਗੜਾ ਬੱਚਿਆਂ ਨਾਲ ਕੀਤਾ ਵੀ ਤੁਸੀਂ ਹਿਲਾ ਦਿੱਤੀ ਹੋਵੇਗੀ। ਇਹ ਕਾਰਨ ਕੀ ਹੈ ਵੀ ਨਾਮ ਅਸੀਂ ਛੱਡ ਦਿੱਤਾ ਹੈ। ਤੇ ਸਤਿਗੁਰ ਆਖਿਆ ਉਹਨੂੰ ਚੇਤੇ ਕਰ, ਹਰ ਵੇਲੇ ਉਹਨੂੰ ਸਿਮਰ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਏ ਹੀ। ਹੇ ਨਾਨਕ ਆਖ, ਅਰਦਾਸ ਕਰ, ਹੇ ਪ੍ਰਭੂ ਮੇਰੇ ਉੱਤੇ ਮਿਹਰ ਕਰ, ਮੈਂ ਗੁਰੂ ਦਾ ਆਸਰਾ ਫੜੀ ਰੱਖਾਂ, ਗੁਰੂ ਦੇ ਚਰਨਾਂ ਵਿੱਚ ਝੁਕਿਆ ਰਹਾਂ। ਤੇ ਜਦੋਂ ਗੁਰੂ ਦਾ ਆਸਰਾ ਅਸੀਂ ਮੰਗ ਲਾਂਗੇ ਨਾ ਵੀ ਦਾਤਾ ਮੇਰੇ 'ਤੇ ਕਿਰਪਾ ਕਰ, ਜਦੋਂ ਗੁਰੂ ਘਰ ਆਓ ਮੰਗੋ ਸਾਰਾ ਧਨ ਦੌਲਤ ਜੋ ਤੁਹਾਨੂੰ ਚਾਹੀਦਾ ਮੰਗੋ, ਗੁਰੂ ਦੇਵੇਗਾ। ਪਰ ਉਹਦੇ ਨਾਲ ਮੰਗ ਲਿਆ ਕਰੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਜਦੋਂ ਦਿਲੋਂ ਸਿੱਖ ਅਰਦਾਸ ਕਰੇਗਾ ਨਾ, ਸਤਿਗੁਰੂ ਮੇਰੇ ਹਿਰਦੇ ਵਿੱਚ, ਮੇਰੇ ਘਰ ਵਿੱਚ, ਮੇਰੇ ਪਰਿਵਾਰ ਵਿੱਚ ਨਾਮ ਨਹੀਂ ਰਿਹਾ, ਤੂੰ ਕਿਰਪਾ ਕਰ, ਤੂੰ ਸਾਨੂੰ ਨਾਮ ਜਪਣ ਲਾ ਦੇ, ਮੇਰੇ ਬੱਚੇ ਤੇਰੇ ਨਾਲ ਜੁੜ ਜਾਣ, ਤੇ ਸੁੱਖ ਜਿਹੜੇ ਨੇ ਉਹ ਆਪੇ ਆ ਜਾਣੇ, ਤੁਹਾਨੂੰ ਮੰਗਣੀ ਨਹੀਂ ਪੈਣੀ। ਜਿੱਥੇ ਦਾਤਾ ਆ ਜਾਏਗਾ, ਦਾਤਾਂ ਆਪੇ ਆ ਜਾਣਗੀਆਂ। ਗੁਰੂ ਰਹਿਮ ਕਰੇ, ਇਹ ਨਾਮ ਸਾਡੇ ਹਿਰਦਿਆਂ ਵਿੱਚ ਵਸੇ। ਬੀਬੀ ਬਲਜੀਤ ਕੌਰ ਜੀ ਨੂੰ ਸਤਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਸਮੁੱਚੇ ਸਰਨਾ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਧੀ ਜਵਾਈ ਨੂੰ, ਬੜੇ ਭਾਵਨਾ ਵਾਲੇ ਹਨ ਸਾਰਾ ਪਰਿਵਾਰ, ਬੜੀ ਸੇਵਾ ਤੇ ਬਾਣੀ ਦਾ ਵੀ ਪਾਠ ਉਹਨਾਂ ਸੁਣਿਆ। ਉਹਨਾਂ ਦੀ ਭੈਣ ਜੀ ਵੀ ਇੱਥੇ ਆ ਕੇ ਬਹਿ ਕੇ ਸੁਣਦੇ ਰਹੇ। ਇਹ ਇੱਕ ਬੜਾ ਵਧੀਆ ਤਰੀਕਾ ਹੈ।
ਮੈਂ ਦੋ ਤਿੰਨ ਵਾਰੀ ਵੇਖਿਆ ਵੀ ਫੋਨ ਆਇਆ ਕਿਸੇ ਦਾ, ਸਰਨਾ ਸਾਹਿਬ ਕਹਿਣ ਲੱਗੇ ਵੀ ਉੱਤੇ ਕੋਈ ਨਹੀਂ, ਇੱਕ ਜਣਾ ਤਾਂ ਚਾਹੀਦਾ, ਮੈਂ ਥੱਲੇ ਨਹੀਂ ਆ ਰਿਹਾ। ਥੋੜ੍ਹਾ ਸਮਾਂ ਕਿਤੇ ਜਾਣਾ ਪਿਆ, ਗਏ ਨਹੀਂ ਤੇ ਸਾਰਾ ਬਾਣੀ ਦਾ ਪਾਠ ਉਹਨਾਂ ਸੁਣਿਆ। ਇਸ ਤਰ੍ਹਾਂ ਬੜਾ ਵੱਡਾ ਮਹਾਤਮ ਹੈ ਬਾਣੀ ਸੁਣਨ ਦਾ। ਪਵਿੱਤਰ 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 ਪੁਨੀਤ, ਤਿੰਨ ਵਾਰੀ ਪਵਿੱਤਰ ਆਖਿਆ ਇੱਕ ਪੁਨੀਤ ਬਣਦਾ। ਤੇ ਕਦੀ ਅਰਥ ਪੜ੍ਹਿਓ, ਕਹਤੇ ਪਵਿੱਤ, ਕਹਿਣ ਵਾਲਾ ਜਿਵੇਂ ਮੈਂ ਸੁਣਾ ਰਿਹਾ, ਇੱਕ ਵਾਰੀ ਹਿਰਦੇ ਦਾ ਇਸ਼ਨਾਨ ਕਰਾਂਦਾ ਨਾਮ ਨਾਲ। ਸੁਣਤੇ ਪੁਨੀਤ, ਸੁਣਨ ਵਾਲੇ ਦਾ ਹਿਰਦਾ ਤਿੰਨ ਵਾਰੀ ਪਵਿੱਤਰ ਹੁੰਦਾ ਨਾਮ ਨਾਲ। ਅਸੀਂ ਬਾਣੀ ਜਿਸ ਦਿਨ ਤੁਸੀਂ ਪੰਜ ਬਾਣੀਆਂ ਪੜ੍ਹਨ ਵਾਲੇ ਇਕੱਲਾ ਜਪਜੀ ਕਰਦੇ ਹੋ, ਪਰ ਪੜ੍ਹੋ ਅਰਥਾਂ ਸਹਿਤ, ਇੱਕ ਦਿਨ, 2 ਦਿਨ, 4 ਦਿਨ, ਮਹੀਨਾ ਕੁ ਪੜ੍ਹੋਗੇ ਤੁਹਾਨੂੰ ਅਰਥ ਆਪੇ ਆ ਜਾਣਗੇ। ਫਿਰ ਤੁਸੀਂ ਜਪਜੀ ਤੋਂ ਹਿੱਲਣਾ ਹੀ ਨਹੀਂ ਵੀ ਅੱਗੇ ਜਾਣ ਨੂੰ ਤੇ ਚੇਤੀ ਨਹੀਂ ਕਰਦਾ। ਆਪਾਂ ਤੇ ਛਾਤੀ ਠੋਕ ਕੇ ਆਖਾਂ ਜੀ 7 ਮਿੰਟਾਂ 'ਚ ਜਪਜੀ, ਮੈਂ ਤੇ 36 ਮਿੰਟਾਂ 'ਚ, ਬੀਬੀਆਂ ਵੀ ਕਹਿੰਦੀਆਂ ਨੇ ਕਿ ਵੀ 31 ਮਿੰਟਾਂ 'ਚ ਸੁਖਮਨੀ, ਉਹ 31 ਮਿੰਟਾਂ 'ਚ ਸੁਖਮਨੀ ਪੜ੍ਹਨ ਵਾਲੇ ਹੋ, ਪੱਲੇ ਤੇ ਇੱਕ ਅੱਖਰ ਵੀ ਨਹੀਂ ਪਿਆ ਤੁਹਾਡੇ। ਸਾਰੀ ਉਮਰ ਪੜ੍ਹੀ ਤੇ ਸਾਨੂੰ ਸਮਝ ਆਈ ਨਹੀਂ ਵੀ ਸੁਖਮਨੀ ਨੇ ਦਿੱਤਾ ਕੀ। ਇੱਕ ਮੁਸਲਮਾਨ ਇੱਕ ਵਾਰੀ ਸੁਣਦਾ ਹੈ ਤੇ ਉਹ ਪੰਜਵੇਂ ਪਾਤਸ਼ਾਹ ਕੋਲ ਤੁਰ ਜਾਂਦਾ ਹੈ ਵੀ ਦਾਤਾ ਮੇਰਾ ਜਲੋਧਰ ਦਾ ਰੋਗ ਕੱਟਿਆ ਗਿਆ ਸੁਖਮਨੀ ਨਾਲ। ਪਰ ਆਪਾਂ ਤਾਂ ਸਾਰੀ ਉਮਰ ਆਖਿਆ ਵੀ ਡਾਕਟਰਾਂ ਕੋਲ ਗੇੜੇ ਮਾਰਦੇ ਰਹੇ, ਬਾਬਿਆਂ ਕੋਲ ਵੀ ਗਏ, ਸਾਡੇ ਤੇ ਕੱਟੇ ਨਹੀਂ ਗਏ, ਕਿਉਂਕਿ ਜਿਹੜੇ ਤਰੀਕੇ ਨਾਲ ਬਾਬੇ ਕਿਹਾ ਸੀ ਬਾਣੀ ਪੜ੍ਹੀ ਨਹੀਂ ਗਈ। ਜਦੋਂ ਬਾਬੇ ਦੇ ਤਰੀਕੇ ਨਾਲ ਪੜ੍ਹਾਂਗੇ ਬੜੀ ਸਹਿਜ ਦੇ ਨਾਲ, ਸਤਿਗੁਰਾਂ ਦੱਸਿਆ ਜੀ ਬਾਣੀ ਵਿੱਚ, ਕਿਤੇ ਭੁਲੇਖਾ ਹੋਵੇ ਵੀ ਗੁਰੂ ਸਾਹਿਬਾਂ ਨਹੀਂ ਕਿਹਾ। ਗੁਰੂ ਸਾਹਿਬ ਕਹਿੰਦੇ ਜੇ ਨਾਮ ਜਪਣਾ ਨਾ, ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਪਰ ਆਪਾਂ ਤੇ ਤੱਤ ਜਿਹੜੇ ਆਏ ਸਨ ਛੱਡੇ ਹੀ ਨਹੀਂ, ਨਸ਼ਟ ਹੀ ਕਰ ਦਿੱਤੇ, ਇੰਨਾ ਤੇਜ਼ ਪਤਾ ਹੀ ਨਹੀਂ ਲੱਗਾ। ਅਸੀਂ ਵੀ ਕਰਨੇ ਆ ਨਹੀਂ, ਤੁਸੀਂ ਸਾਡਾ ਟਾਈਮ ਬੰਨਿਆ ਵੀ ਇੰਨੇ ਟਾਈਮ 'ਚ ਕਰਨਾ ਨਿਤਨੇਮ, ਆਪਾਂ ਫਟਾਫਟ ਕਰਤਾ ਸੁਖਮਨੀ ਘੰਟੇ 'ਚ, ਨਿਤਨੇਮ ਘੰਟੇ 'ਚ। ਤੁਹਾਨੂੰ ਵੀ ਨਹੀਂ ਪਤਾ ਲੱਗਾ, ਮੈਨੂੰ ਵੀ ਨਹੀਂ ਪਤਾ ਲੱਗਾ, ਸਾਡੇ ਪੱਲੇ ਵੀ ਕੁਝ ਨਹੀਂ, ਅਸੀਂ ਵੀ ਗੱਲਾਂ ਵਾਲੀਆਂ ਬੱਧਾ ਚੱਟੀ ਕਰ ਲਿਆ। ਜਦੋਂ ਇਹ ਭਾਵਨਾ ਨਾਲ ਕੀਤਾ ਜਾਂਦਾ ਹੈ ਉਦੋਂ ਬੜਾ ਕੁਝ ਪ੍ਰਾਪਤ ਹੋ ਜਾਂਦਾ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ।